ਆਹ ਵੀਰ ਦੀ ਸੋਚ ਨੂੰ ਨਾ ਦਿਲ ਤੋਂ ਸਲਾਮ ਹੈ। ਆਹ ਵੀਡੀਓ ਵਿੱਚ ਨਾ ਤੁਸੀਂ ਇੱਕ ਵੀਰ ਨੂੰ ਵੇਖ ਸਕਦੇ ਹੋ, ਜੋ ਕਿ ਬੁਢਲਾਡੇ ਦੇ ਇੱਕ ਕਾਲਜ ਦੇ ਵਿੱਚ ਨਾ ਇੱਕ ਪੋਸਟਰ ਲੈ ਕੇ ਖੜ ਜਾਂਦਾ ਹੈ, ਉਹ ਵੀ ਰੱਖੜੀ ਵਾਲੇ ਦਿਨ। ਤੇ ਪੋਸਟਰ ਤੇ ਲਿਖਿਆ ਹੁੰਦਾ ਕਿ ਜੇ ਕਿਸੇ ਭੈਣ ਦਾ ਕੋਈ ਭਰਾ ਨਹੀਂ ਆ ਤਾਂ ਉਹ ਮੇਰੇ ਰੱਖੜੀ ਬੰਨ੍ਹ ਸਕਦੀ ਹੈ। ਤੇ ਨਾਲ ਵੀਰ ਨੇ ਰੱਖੜੀਆਂ ਵੀ ਚੱਕੀਆਂ ਹੋਈਆਂ ਨੇ। ਤੇ ਵੇਖੋ ਫਿਰ ਕੁੜੀਆਂ ਭੱਜ ਕੇ ਆਉਂਦੀਆਂ ਨੇ ਤੇ ਵੀਰ ਦੀ ਰੱਖੜੀ ਬੰਨ੍ਹ ਦਿੰਦੀਆਂ ਨੇ। ਦੋਸਤੋ, ਇਸ ਤੋਂ ਜ਼ਿਆਦਾ ਵੱਡੀ ਖੁਸ਼ੀ ਹੋਰ ਭੈਣਾਂ ਵਾਸਤੇ ਕੀ ਹੋ ਸਕਦੀ ਹੈ ਕਿ ਕੋਈ ਮੁੰਡਾ ਆ ਕੇ ਉਹਨਾਂ ਨੂੰ ਕਹੇ ਕਿ ਅੱਜ ਤੋਂ ਬਾਅਦ ਮੈਂ ਤੇਰਾ ਭਰਾ। ਬਾਈ, ਦਿਲ ਜਿੱਤ ਲਿਆ ਇਸ ਵੀਡੀਓ ਨੇ। ਦੋਸਤੋ, ਜਦੋਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ ਤਾਂ ਲੋਕਾਂ ਦੁਆਰਾ ਕੀ ਟਿੱਪਣੀਆਂ ਕੀਤੀਆਂ ਜਾਂਦੀਆਂ ਨੇ, ਤੁਸੀਂ ਇੱਕ ਵਾਰ ਉਹ ਵੀ ਜ਼ਰੂਰ ਸੁਣੋ ਕਿ ਲੋਕਾਂ ਨੇ ਕੀ ਕਿਹਾ। ਇੱਕ ਵੀਰ ਕਮੈਂਟ ਕਰਦਾ ਹੈ ਕਿ ਇੱਥੇ ਗੱਲ ਇਕੱਲੀ ਵਿਊ ਦੀ ਨਹੀਂ ਰਹਿ ਗਈ, ਇਸ ਲਈ ਵੀ ਵੱਡਾ ਜਿਗਰਾ ਚਾਹੀਦਾ ਹੈ, ਦਿਲ ਸਾਫ਼ ਕਰਨਾ ਪੈਂਦਾ ਹੈ, ਜਿਓ ਵੀਰ ਜੀ। ਅਗਲਾ ਬੰਦਾ ਕਮੈਂਟ ਕਰਦਾ ਹੈ ਕਿ ਦਿਲੋਂ ਸਲੂਟ ਆ ਵੀਰ ਜੀ ਤੁਹਾਡੀ ਸੋਚ ਨੂੰ, ਅੱਜ ਕੱਲ੍ਹ ਮੱਛਰੀ ਮੰਡੀਰ ਤੇ ਤੇਰੀ ਸੋਚ ਬਹੁਤ ਵਧੀਆ ਲੱਗੀ ਵੀਰੇ, ਵਾਹਿਗੁਰੂ ਤੈਨੂੰ ਹਮੇਸ਼ਾ ਤੰਦਰੁਸਤੀ ਬਖਸ਼ਣ। ਅੱਗੇ ਵੀਰ ਦੀ ਵੀਡੀਓ ਦੇ ਥੱਲੇ ਨਾ ਇੱਕ ਕੁੜੀ ਕਮੈਂਟ ਕਰਦੀ ਹੈ ਕਿ ਮੇਰਾ ਕੋਈ ਬ੍ਰਦਰ ਨਹੀਂ, ਤੁਸੀਂ ਬਣ ਸਕਦੇ ਹੋ? ਤੇ ਵੀਰ ਨੇ ਰਿਪਲਾਈ ਕੀਤਾ ਹੈ, ਹਾਂਜੀ ਭੈਣੇ, ਮੈਂ ਅੱਜ ਤੋਂ ਤੁਹਾਡਾ ਭਰਾ ਹਾਂ। ਸੋ ਦੋਸਤੋ, ਤੁਹਾਡੇ ਇਸ ਵੀਡੀਓ ਦੇ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਨਾ ਕਿ ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ, ਇਸ ਵੀਰ ਦੇ ਕੰਮ ਨੂੰ ਤੁਸੀਂ ਕਿਵੇਂ ਵੇਖਦੇ ਹੋ, ਕਿਉਂਕਿ ਵੀਰ ਨੇ ਕਈ ਭੈਣਾਂ ਨੂੰ ਅੱਜ ਖੁਸ਼ੀ ਦਿੱਤੀ ਹੈ, ਜੋ ਕਿ ਬਹੁਤ ਚੰਗਾ ਕੰਮ ਹੈ। ਸੋ ਦੋਸਤੋ, ਵੀਡੀਓ ਨੂੰ ਫਰਜ਼ ਸਮਝਦੇ ਹੋਏ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਤੇ, ਉਦੋਂ ਤੱਕ ਰੱਬ ਰਾਖਾ।